Strawberry ਆਪਣੀ ਲੱਗ ਗਈ, ਯਾਨੀ ਆਪਾਂ ਸਕਸੈਸ ਹੋ ਸਕਦੇ ਆ। ਤੇ ਆਹ ਦੇਖੋ ਤੁਸੀਂ ਫਰੂਟ ਪਿਆ ਕਿੰਨਾ, ਤੇ ਆਹ ਕਾਫੀ ਹੋਰ ਵੀ ਫਰੂਟ ਪੈ ਰਿਹਾ। ਤੇ ਮਿਹਨਤ ਕਰਾਂਗੇ, ਫਲ ਬਾਈ ਵਾਕਈ ਰੱਬ ਲਾਉਂਦਾ। ਆਹ ਹੁਣ ਤੁਹਾਡੇ ਸਾਹਮਣੇ ਆ। ਆਹ ਵੇਖ ਲਓ, ਨਾਲੇ ਕੋਈ ਗਡਾਈ ਨਹੀਂ। ਮੈਂ ਤਾਂ ਆਖਿਆ ਕਿਤੇ ਲੱਗੇ ਨਹੀਂ, ਮੈਂ ਤਾਂ ਹੀ ਨਹੀਂ ਇਸ ਵੀਡੀਓ ਬਣਾਈ। ਹਾਂਜੀ ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ, ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ ਆ। ਤੇ ਖੇਤ ਆਏ ਸੀ, ਮੀਂਹ ਤਾਂ ਆਪਣੇ ਪਿਆ ਥੋੜ੍ਹਾ ਹੀ, ਪਰ ਇੱਧਰ ਲਹਿੰਦੇ ਚ ਤੇ ਆਪਣੇ ਅੰਮ੍ਰਿਤਸਰ ਸਾਈਡ ਬਹੁਤ ਜ਼ਿਆਦਾ ਗੜੇਮਾਰੀ ਹੋਈ ਆ ਤੇ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਆਪਣੇ ਏਰੀਏ 'ਚ ਤਾਂ ਥੋੜ੍ਹਾ ਹੀ ਮੀਂਹ ਪਿਆ, ਬਾਕੀ ਹਨੇਰੀ ਨੂਰੀ ਤੋਂ ਬਚਿਆ ਰਿਹਾ ਤੇ ਬਾਕੀ ਗੜਿਆਂ ਤੋਂ ਵੀ ਬਚਾ ਹੀ ਰਿਹਾ। ਥੋੜ੍ਹਾ ਮੀਂਹ ਪਿਆ, ਛਿੱਟੇ ਛਰਾਟੇ ਜੇ, ਬਾਕੀ ਹਾਲੇ ਤੱਕ ਤਾਂ ਕਣਕਾਂ ਦਾ ਬਚਾਅ। ਸ਼ਾਮ ਹੋ ਗਈ, ਹੁਣ ਖੇਤ ਆਏ ਸੀ, ਮੈਂ ਚਲੋ ਗੇੜਾ ਮਾਰ ਲਈਏ। ਇਸ ਵਾਰ ਸਪਰੇਅ ਵੀ ਨਹੀਂ ਹੋਈ, 13-045 ਅੱਗੇ ਕਰਦਾ ਹੁੰਦਾ ਮੈਂ, ਤੇ ਇਸ ਵਾਰ ਬਸ ਮੀਂਹ ਮੂੰਹ ਦੇ ਚੱਕਰਾਂ 'ਚ ਤੇ ਹੋਰ ਹੀ ਕੰਮ ਧੰਦਿਆਂ 'ਚ ਹੀ ਰਹਿ ਗਏ। ਤੇ ਕਣਕ 80 ਕੁ ਪਰਸੈਂਟ ਨਿਸਰ ਗਈ ਆ, 20 ਕੁ ਪਰਸੈਂਟ ਰਹਿੰਦੀ ਆ। ਤੇ ਹੁਣ ਇਰਾਦਾ ਜਿਹਾ ਬਣਦਾ ਸੀ 13-045 ਦਾ, ਤੇ ਹੁਣ ਅੱਜ ਮੌਸਮ ਹੁਣ ਸਾਫ਼ ਹੋਇਆ, ਨਹੀਂ ਅੱਜ ਸਵੇਰੇ ਧੁੰਦ ਬਹੁਤ ਸੀ। ਹੁਣ ਕੱਲ੍ਹ ਦਾ ਦਿਨ ਫੇਰ ਧੁੱਪ ਆ ਤੇ ਪਰਸੋਂ ਤੇ ਚੌਥੇ ਫੇਰ ਮੀਂਹ ਆ। ਤੇ ਵਾਹਣ ਵੀ ਹਜੇ ਗਿੱਲਾ, ਹਜੇ ਵੀ ਥੋੜ੍ਹੀਆਂ ਆ, ਵਾਹਣ ਕਾਫੀ ਜ਼ਿਆਦਾ ਗਿੱਲਾ। ਤੇ ਬਾਕੀ ਆਪਾਂ ਕਰਦੇ ਆਂ ਬਾਅਦ ਚੋਂ ਗੱਲਬਾਤ। ਤੇ ਅੱਜ ਗਏ ਸੀ ਆਪਣੇ ਦੂਜੀ ਭੂਆ ਜੀ ਕੇ ਫਰੀਦੇ ਵਾਲੇ, ਉੱਥੇ ਨਸ਼ੋਆ ਕਹਿ ਦਿੰਦੇ ਸਾਡੇ, ਮਾਲਵੇ ਸਿਟੀ ਕਹਿ ਦਿੰਦੇ ਆ। ਤੇ ਬੱਚੇ ਦੀ ਸੀਗੀ ਪਾਰਟੀ, ਤੇ ਓਨਾ ਚਿਰ ਤੁਸੀਂ ਉਹ ਵਲੌਗ enjoy ਕਰੋ ਤੇ ਫਿਰ ਆਪਾਂ ਬਾਅਦ ਚ ਵਲੌਗ ਕੰਟੀਨਿਊ ਕਰਦੇ ਆਂ। ਜੁੜੀ ਕਰ ਲਈ ਅੱਜ ਨਾਨੂ ਨੇ, ਹੈ ਨਾਨੂ? ਨਿੱਤ ਪ੍ਰੋਗਰਾਮਾਂ ਤੇ ਰਹਿੰਦੇ ਆਪਾਂ, ਹੈਂ? ਹੈ ਨਾਨੂ? ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਆ ਠੀਕ ਆ? ਤਾਂ ਨੱਚ ਕੇ ਵਿਖਾ ਦੇ। ਤੂੰ ਕਹ ਮੈਂ ਨੱਚਦਾ ਬਹੁਤ ਹੁੰਦਾ। ਨੱਚ ਕੇ ਵਿਖਾਈਂ, ਨੱਚ ਕੇ ਵਿਖਾ ਦੇ। ਆ ਤੇਰੀ, ਐ ਨੱਚਦਾ ਏ। ਬਾਏ ਕਰ ਦੇ ਸਾਰਿਆਂ ਨੂੰ, ਬਾਏ ਕਰ ਦੇ, ਬਾਏ ਕਰ ਦੇ। ਕਿ ਅਸੀਂ ਚੱਲੇ ਆਂ ਗੱਡੀ ਤੇ, ਕਹਿ ਅਸੀਂ ਚੱਲੇ ਆਂ, ਕਿ ਅਸੀਂ ਚੱਲੇ ਆਂ, ਅਸੀਂ ਚੱਲੇ ਆਂ। ਵਾਲ ਘਟਾ ਦੇਣੇ ਹੈਂ? ਵਾਲ ਨਹੀਂ ਘਟਾਉਣੇ, ਜੂੜੀ ਨਹੀਂ ਖੋਲ੍ਹਣੀ। ਸਹੀ ਨਹੀਂ ਕੀਤੀ, ਟੇਢੀ ਹੋ ਗਈ। ਹੈਂ? ਉਹ ਗੱਡੀ ਲੈ ਗਿਆ ਹੁਣ, ਕਿ ਲੈ ਗੱਡੀ ਛੇਤੀ, ਗੱਡੀ ਲਿਆ ਛੇਤੀ, ਛੇਤੀ ਲਿਆ ਕਿ ਗੱਡੀ ਛੇਤੀ, ਇਹ ਛੇਤੀ ਲਿਆ ਗੱਡੀ। ਆ ਗਈ ਉਸਤਾਦ, ਚੱਲ। ਹਜੇ ਨਹੁੰ ਪਾਲਸ਼ ਰਹਿੰਦੀ ਤੇਰੀ। ਹੈਂ ਨਾਨੂ, ਤਾਈ ਤਿਆਰ ਹੀ ਨਹੀਂ ਹੁੰਦੀ ਕਿ ਛੇਤੀ ਕਰ ਦਿੰਦਾ। ਓਏ ਮੂੰਹ 'ਚ ਨਹੀਂ ਪਾਉਣਾ ਕਲਰ, ਭੁੱਖ ਲੱਗੀ ਹੈ। ਚੱਲ ਆ ਜਾ, ਆ ਜਾ, ਲੇਟ ਆ।
ਕੁੜੀਆਂ ਦੇ ਦੋਵੇਂ ਦੋਵੇਂ ਸੂਟ ਆ। ਜਾਗੋ ਵਾਲਾ।
ਹਾਂ। ਓਏ, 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 ਕਿੱਥੇ ਚੱਲਿਆ ਅੱਜ ਨੱਚਣ? ਅੱਜ ਕਿੱਥੇ ਚੱਲਿਆ ਰਾਣਿੰਦਰ ਨੱਚਣ? ਅੱਜ ਕਿੱਥੇ ਚੱਲਿਆ ਨੱਚਣ? ਦੂਰ ਹੈਂ? ਦੂਰ। ਚੁੱਪ ਕਰ, ਚੁੱਪ ਕਰ। ਖਾ ਲਾ, ਖਾ ਲਾ, ਖਾ ਲਾ, ਖਾ ਲਾ। ਦੰਦ ਹੈਗੇ ਆ। ਖਾਇਆ, ਖਾਇਆ, ਖਾਇਆ। ਚੱਲ, ਆਹ ਖਾਣਾ। ਆ ਨੰਨੋ, ਆ ਨੰਨੋ। ਨਾ, ਨਾ, ਨਾ।
ਨੱਚਣਾ ਨਹੀਂ ਇੱਥੇ, ਨੱਚਣਾ ਨਹੀਂ ਗਾ। ਕਾਫੀ ਪੀਣੀ? ਕਾਫੀ, ਕਾਫੀ ਪੀ ਲਾ। ਹੈਂ? ਹੈਂ? ਓਏ, ਓਏ।
ਵਾਹ ਫੌਜੀਆ, ਵੀਡੀਓ ਤੇ ਬਣਵਾ ਲਈਏ। ਹਮੇ ਦਾ ਮੁੰਡਾ ਫੇਰ ਆਪਦੀ ਫੋਟੋ ਨਾਲ ਲਾ।
ਆਪਦੀ ਵੀ ਲਾਉਂਗਾ। ਹਾਂ, ਠੀਕ ਹੈ। ਠੀਕ, ਠੀਕ। ਇਹ ਸਾਡੀ ਭੂਆ ਦੇ ਮੁੰਡੇ।
ਠੀਕ, ਪਤਾ ਲੱਗਾ ਸਾਡੀ ਭੂਆ।
ਹਾਂ, ਇਹ ਸਾਡੀ ਭੂਆ। ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ।
ਹੋਰ ਜੀ?
ਵਧੀਆ, ਵਧੀਆ।
ਘੈਂਟ?
ਚੜ੍ਹਦੀ ਕਲਾ।
ਚਲੋ।
ਭਰਾ।
ਚਲੋ, ਪੀਓ ਫਿਰ ਕਾਫੀ। ਲਓ ਨੀ ਯਾਰ। ਚੱਲ ਵੀ ਨੋਨੋ। ਚਲੋ। ਚਲੋ, ਚਲੋ। ਆ ਜਾ, ਚੱਲ ਵੀ ਨੋਨੋ। ਸਾਈਕਲ ਹੀ ਲਿਆਏ, ਗੱਡੀ ਲਿਆਏ, ਗਿਫਟ ਲਿਆਏ। ਹੌਲੀ ਕਰ, ਹੌਲੀ ਕਰ। ਚੱਲ, ਚੱਲ, ਜਾਣ ਦੇ। ਚੱਲ ਵੀ ਨੋਨੋ। ਇਹ ਫਿਰਨੀ ਪੈਂਦੀ ਆ, ਟ੍ਰੈਫਿਕ ਬਾਹਲਾ ਪੈਂਦਾ ਨਾ। ਬਾਕੀ ਹੁਣ ਆਪਾਂ ਦੇਖਦੇ ਆਂ, ਉਹ ਕਣਕ ਥੋੜ੍ਹੀ ਜਿਹੀ ਜ਼ਿਆਦੇ ਹੈਗੀ ਆ ਭਾਰੀ, ਬਾਕੀ ਵਾਹਣ ਵੀ ਥੋੜ੍ਹਾ ਜਿਹਾ ਗਿੱਲਾ ਹੀ ਆ। ਜੇ ਹੁਣ ਸਪਰੇਅ ਕੀਤੀ ਤਾਂ ਪੈਰ ਮੇਧਾ ਜ਼ਿਆਦੇ ਹੋਊ, ਕਣਕ ਜ਼ਿਆਦੇ ਭੱਜ ਜੂਗੀ। ਮੇਰੇ ਹਿਸਾਬ ਦੇ ਨਾਲ ਥੋੜ੍ਹੇ ਜਿਹੇ ਦਿਨ ਰੁਕ ਜਾਣਾ ਚਾਹੀਦਾ, ਕਿਉਂਕਿ ਵਾਹਣ ਤਾਂ ਥੱਲਿਓਂ ਗਿੱਲਾ। ਬਾਕੀ ਆਵੇ ਮਾੜਾ ਜਿਹਾ ਹਿਲਾਇਆ ਕਣਕ ਟੇਢੀ ਹੋ ਜਾਂਦੀ ਆ। ਤੇ ਆਵੇ ਵਾਹਣ ਪੈਰ ਖੁੱਬਦੇ, ਕਿਉਂਕਿ ਦੋ ਮੀਂਹ ਪੈ ਗਏ ਉੱਤੋਂ ਛੋਟੇ ਛੋਟੇ, ਤੇ ਬਾਕੀ ਪਾਣੀ ਪਹਿਲਾਂ ਲੇਟ ਹੀ ਲੱਗਾ ਸੀ, ਤੇ ਹੁਣ ਪੰਗਾ ਲੈਣ ਨੂੰ ਰਹਿਣ ਹੀ ਦਿੰਨੇ ਆ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਹੜੇ ਵੀਰ 13-0-45 ਕਰਦੇ ਹੁੰਦੇ ਆ। ਮੈਂ ਤਾਂ ਹਰ ਵਾਰ ਕਰਦਾ, ਪਰ ਇਸ ਵਾਰ ਮੈਂ ਰਹਿ ਗਿਆ। ਬਾਕੀ ਨਸਾਰਾ ਕਣਕ ਦਾ ਠੀਕ ਆ। ਇਹ PR 100 ਹੈਗੀ 31, 131 ਝੋਨੇ ਦਾ ਨਾਂ ਹੀ ਲਈ ਜਾਂਦਾ ਸੱਚੀ। ਮੇਰੀ ਜ਼ੁਬਾਨ ਤੇ PR 131 ਚੜ੍ਹਿਆ ਪਿਆ, ਉਹੋ ਹੀ ਝੋਨੇ ਦੀ ਵੈਰਾਈਟੀ ਦੱਸੀ ਜਾਂਦਾ। ਇਹ ਹੈਗੀ 187 ਕਣਕ ਆਪਣੀ। ਦਿਮਾਗ ਕਈਆਂ ਥਾਵਾਂ ਤੇ ਘੁੰਮਦਾ ਫਿਰਦਾ, ਫਰੈਸ਼ ਜਿਹਾ ਘੱਟ ਆ, ਕਰਦੇ ਆ ਫਰੈਸ਼।
ਪੱਟ ਕੇ ਤਾਂ ਵੇਖੀਏ ਆਲੂ। ਹੈਂ, ਗੱਲ ਬਣ ਈ ਗਈ ਆਲੂਆਂ ਦੀ, ਹੈਂ। ਨਿਕਲਦੇ ਆਉਂਦੇ, ਨਿਕਲਦੇ ਆਉਂਦੇ, ਨਿਕਲਦੇ ਆ, ਵਾਹ। ਠੀਕ ਆ, ਠੀਕ ਆ। ਹੋਰ ਵੀ ਨਿਕਲਣਗੇ। ਮੈਂ ਤਾਂ ਆਹ ਕੱਲਾ ਗੰਦ ਜਿਹਾ ਹੀ ਆ, ਨਹੀਂ ਨਿਕਲਦੇ ਆ। ਮੈਂ ਤਾਂ ਨਾ ਹੋਣਗੇ ਕਾਮਯਾਬ, ਸਕਸੈਸ ਹੋ ਗਏ। ਕਿੰਨੇ ਨਿਕਲਿਆ ਇੱਕ ਬੂਟੇ ਨੂੰ? ਚਾਰ। ਥੱਲੇ ਹੋਰ ਨਿਕਲਣਾ। ਇਹ ਛੋਟਾ ਛੋਟਾ ਰਹਿ ਗਿਆ ਥੋੜਾ ਜਿਹਾ, ਹਜੇ ਦਿਨ ਨਾ ਲੱਗਣਗੇ। ਇਹ ਹੋ ਗਏ ਪੰਜ, ਛੇ, ਸੱਤ, ਅੱਠ, ਇੱਕ ਆਹ ਨੌਵਾਂ ਜਿਹਾ। ਨੌ ਆਲੂ ਨਿਕਲ ਆਏ। ਆਹ ਇੱਕ ਹੋਰ ਪਿਆ, 10। ਥੋੜਾ ਜਿਹਾ ਮੈਂ ਪਹਿਲਾਂ ਪੱਟ ਬੈਠਾ, ਸ਼ਕੋ ਨੇ ਚੈੱਕ ਹੀ ਕੀਤਾ ਸੀਗਾ, ਨਿਕਲ ਆਏ 9-10 ਆਲੂ। ਇੱਧਰ ਹੋਰ ਹੋਣਗੇ? ਨਹੀਂ, ਬਸ। ਯਾਨੀ ਕੰਮ ਬਣ ਜੂਗਾ ਆਪਣਾ। ਆਹ ਹਜੇ ਤਾਂ ਬੂਟੇ ਇੱਧਰਲੇ ਨਹੀਂ ਪੱਟੇ ਮੈਂ, ਆਹੀ ਪੱਟੇ, ਇਹ ਚੋਂ ਅੱਠ ਨੌ ਆਲੂ ਨਿਕਲ ਆਏ। ਓ ਵਾਹ, ਕਰਾਂਗੇ ਤੇ ਤਰੱਕੀ ਕਰ ਸਕਦੇ ਆ। ਹਜੇ ਤਾਂ ਆਹ ਗੰਦ ਬਿੱਲ ਹੋ ਗਿਆ, ਹੱਥ ਨਹੀਂ ਲਾਇਆ, ਜਾਣੀ ਮਿਹਨਤ ਨਹੀਂ ਕੀਤੀ ਓਨੀ, ਵੀ ਜਿੰਨੀ ਕੁ ਮਿਹਨਤ ਕੀਤੀ ਓਨਾ ਕੁ ਆਪਾਂ ਨੂੰ ਫਲ ਮਿਲ ਗਿਆ। ਆਲੂ ਫਿਰ ਵੀ ਪੂਰਾ ਸਾਈਜ਼ ਬਣ ਗਿਆ, ਮੈਨੂੰ ਉਮੀਦ ਨਹੀਂ ਸੀ ਹੈਗੀ। ਪੂਰਾ ਰੈੱਡ ਆਲੂ ਆ। ਲੈ ਵੀ ਅਗਲੀ ਵਾਰੀ ਆਪਾਂ ਹੁਣ ਆਲੂ ਵੀ ਲਾਵਾਂਗੇ, ਗੰਢੇ ਵੀ ਲਾਵਾਂਗੇ, ਜਾਣੀ ਕੁਛ ਵੀ ਲਾ ਸਕਦੇ ਆਪਾਂ, ਕੰਮ ਨਹੀਂ ਜਾਣੀ ਕਰਦੇ। ਇਹ ਮਿਹਨਤ ਕਰਾਂਗੇ, ਫਲ ਬਾਈ ਵਾਕਈ ਰੱਬ ਲਾਉਂਦਾ। ਆਹ ਹੁਣ ਤੁਹਾਡੇ ਸਾਹਮਣੇ ਆ। ਆਹ ਵੇਖ ਲਓ, ਨਾਲੇ ਕੋਈ ਗਡਾਈ ਨਹੀਂ। ਮੈਂ ਤਾਂ ਆਖਿਆ ਕਿਤੇ ਲੱਗੇ ਨਹੀਂ, ਮੈਂ ਤਾਂ ਹੀ ਨਹੀਂ ਇਸ ਵੀਡੀਓ ਬਣਾਈ। ਤੇ ਆਹ ਹੁਣ ਤੁਹਾਡੇ ਸਾਹਮਣੇ ਆ। ਜਿੰਨੀਆਂ ਆਹ ਮਿਰਚਾਂ ਦੇ ਜਿੰਨੇ ਕੁ ਬੂਟੇ ਲਾਏ ਆ ਮੈਂ, ਜਿੰਨੇ ਵੀ 10-15 ਬੂਟੇ ਆ ਆਪਣੇ, ਜਿਹੜੇ ਆਮ ਮਿਰਚਾਂ ਲਾਈਆਂ ਉਹਨਾਂ ਨਾਲੋਂ ਮੈਂ ਜ਼ਿਆਦਾ ਸਕਸੈਸ ਆ। ਆਹ ਵੇਖ ਲਓ ਕਿੰਨਾ ਸੋਹਣਾ ਬੂਟਾ ਖੜਾ। ਤੇ ਜਿਹੜੀਆਂ ਆਮ ਮਿਰਚਾਂ ਲਾਈਆਂ ਉਹਨਾਂ ਨਾਲੋਂ, ਲੋਕਾਂ ਨਾਲੋਂ ਆਪਾਂ ਸਕਸੈਸ ਆ। ਇਹ ਮੈਂ ਲਾਉਣਾ ਥੋੜੀ ਥੋੜੀ ਵੈਰਾਈਟੀ ਲਾਈ ਸੀ ਇੱਕ ਦੇਖਣ ਲਈ। ਆਹ ਹੁਣ ਇੱਕ ਬੂਟਾ ਲਾਇਆ ਆਪਾਂ, ਠੀਕ ਆ, ਟਮਾਟਰਾਂ ਦਾ। ਤੇ ਆਹ ਵੇਖ ਲਓ ਹੁਣ ਫਲ ਪੈਣਾ ਇਹਨੂੰ ਕਿੰਨਾ ਸਟਾਰਟ ਆ। ਸਾਰਾ ਬੂਟਾ ਵੇਖ ਲਓ ਕਿੱਡਾ ਫੈਲ ਰਿਹਾ ਪਿਆ। ਇਹਨੂੰ ਘੱਟੋ ਘੱਟ ਇੱਕ ਬੂਟੇ ਨੂੰ ਵੇਖ ਲਿਓ 15-20 ਕਿਲੋ ਟਮਾਟਰ ਲੈਣਗੇ। ਤੇ ਬਾਕੀ ਆ ਗੰਢੇ ਵੀ ਆਪਣੇ ਘੈਂਟ। ਇਸ ਵਾਰ ਨਾ ਥੋੜਾ ਜਿਹਾ ਵਿਅਸਤ ਜ਼ਿਆਦੇ ਰਿਹਾ, ਥੋੜੀ ਜਿਹੀ ਪਰਵਰਿਸ਼ ਘੱਟ ਹੋਈ। ਤੇ ਬਾਕੀ ਜਿਹੜੀ ਸਟ੍ਰਾਬੇਰੀ ਲਾਈ ਸੀ ਉਹ ਵੀ ਤੁਹਾਨੂੰ ਦਿਖਾ ਦਿੰਦਾ। ਕਾਮਯਾਬ ਆਪਾਂ ਹੋ ਜਾਵਾਂਗੇ, ਪਰ ਥੋੜਾ ਜਿਹਾ ਇਹਦੇ ਤੇ ਵੀ ਜਾਣੀ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ, ਇਹ ਵੀ ਜ਼ਰੂਰੀ ਆ, ਧਿਆਨ ਤੋਂ ਬਿਨਾਂ ਕੁਝ ਨਹੀਂ ਹੁੰਦਾ। ਇਹ ਮੈਂ ਥੋੜੀ ਜਿਹੀ ਗਲਤ ਜਗ੍ਹਾ ਤੇ ਲਾਤੀ ਸੀ, ਤਾਂ ਪਰਸੋਂ ਚੌਥੇ ਮੈਂ ਇਹਦੇ ਨਾਲੋਂ ਨਾ ਸਾਰੇ ਬੂਟੇ ਵੱਢ ਕੇ ਇਹਨੂੰ ਸਾਫ਼ ਕੀਤਾ ਵੇ। ਸਟ੍ਰਾਬੇਰੀ ਆਪਣੇ ਲੱਗ ਗਈ, ਜਾਣੀ ਆਪਾਂ ਸਕਸੈਸ ਹੋ ਸਕਦੇ ਆ। ਤੇ ਆਹ ਦੇਖੋ ਤੁਸੀਂ ਫਰੂਟ ਪਿਆ ਕਿੰਨਾ, ਤੇ ਆਹ ਕਾਫੀ ਹੋਰ ਵੀ ਫਰੂਟ ਪੈ ਰਿਹਾ। ਇਸ ਬੂਟੇ ਨੂੰ ਵੀ ਪਏ ਆ ਫਰੂਟ ਤੇ ਇਸ ਨੂੰ ਵੀ ਪਏ ਆ। ਇਹਦਾ ਇੱਕੋ ਇੱਕ ਕਾਰਨ ਆ ਵੀ ਹੁਣ ਜਦੋਂ ਆਪਾਂ ਲਾਵਾਂਗੇ ਨਾ ਤੇ ਆਪਾਂ ਪ੍ਰੋਪਰ ਵਧੀਆ ਬਣਾ ਕੇ ਆਪਣੀਆਂ ਕਿਆਰੀਆਂ ਤੇ ਲਿਫਾਫਾ ਲਾ ਕੇ ਤੇ ਅਗਲੀ ਵਾਰੀ ਅਗਲੇ ਸਿਆਲ 'ਚ ਆਪਾਂ ਸ਼ੁਰੂ ਕਰਾਂਗੇ, ਜਾਣੀ ਆਪਾਂ ਸਕਸੈਸ ਹੋ ਰਹੇ ਆ ਜੇ ਚੰਗੀ ਤਰ੍ਹਾਂ ਮਿਹਨਤ ਕਰਾਂਗੇ। ਤੇ ਬਾਕੀ ਆ ਮਟਰਾਂ 'ਚ ਮਟਰ ਘੱਟ ਤੇ ਪਾਲਕ ਥੋੜੀ ਵੱਧ ਹੋਊਗੀ। ਬਾਕੀ ਉਹ ਮਟਰ ਵੀ ਲੱਗੇ ਆ, ਐਡੀ ਨਹੀਂ ਗੱਲ, ਕਿਉਂਕਿ ਮੇਰੇ ਤੋਂ ਆਇਆ ਨਹੀਂ ਗਿਆ ਖੇਤ।
ਤੇ ਆ ਸਰੋਂ ਸਰੋਂ ਤਾਂ ਬਾਕੀ ਘੈਂਟ ਹੋ ਗਈ। ਤੇ ਜਿਹੜਾ ਆਪਣਾ ਬੂਟਿਆਂ ਦਾ ਪਲਾਨ ਸੀਗਾ, ਹੁਣ ਬਸ ਬੂਟਿਆਂ ਦਾ ਵੀ ਟਾਈਮ ਆ ਲਾਉਣ ਦਾ, ਪਰ ਹੁਣ ਬੂਟੇ ਇਹਦੇ ਵਿੱਚ ਡਰੈਗਨ ਲੱਗਣੇ ਥੋੜ੍ਹੇ ਜਿਹੇ ਔਖੇ ਆ। ਹੁਣ ਮੇਰਾ ਇਹ ਪਲਾਨ ਆ ਵੀ ਪਹਿਲਾਂ ਆਪਾਂ ਸਰੋਂ ਵੱਢ ਲਈਏ ਤੇ ਉਹ ਵੀ ਸਰੋਂ ਵੱਢ ਲਈਏ। ਤੇ ਆਹ ਹੁਣ ਗੰਢਿਆਂ 'ਚ ਇੱਧਰ ਵੀ ਪਾਲਕ ਹੋਈ ਪਈ, ਇਹ ਵੀ ਸਾਫ਼ ਸਫਾਈ ਕਰਨ ਵਾਲੀ ਆ। ਆਹ ਪਲਾਟ ਛੱਡਿਆ ਸੀ ਖੀਰੇ ਕੱਦੂ ਲਾਉਣ ਨੂੰ, ਇਹ ਵੀ ਨਹੀਂ ਮੇਰੇ ਤੋਂ ਲੱਗਾ। ਹੁਣ ਇੱਕ ਅੱਧੇ ਦਿਨ 'ਚ ਇਹ ਕੰਮ ਕਰਦੇ ਆ ਸਾਰਾ। ਤੇ ਬਾਕੀ ਮਟਰ ਦਿਖਾ ਦਿੰਦਾ ਤੁਹਾਨੂੰ, ਮਟਰ ਵੀ ਵਾਧੂ ਲੱਗੇ ਪਏ ਆ, ਫਲ ਬਣੇ ਪਏ ਆ ਪੂਰੇ ਆਪਣੇ ਮਟਰ। ਅੱਜ ਦੇਖਦਾ ਜੇ ਤੋੜ ਕੇ ਲੈ ਜਾਨਾ ਘਰੇ। ਮੈਂ ਜੇਬ 'ਚ ਪਾਈ ਫਿਰਦਾ। ਆ ਲਓ, ਕਿੰਨੇ ਸੋਹਣੇ ਮਟਰ ਆ। ਕਿਉਂਕਿ ਜਿਹੜੇ ਇਹ ਵਾਹਣ ਆਪਣੇ ਥੋੜ੍ਹੇ ਜਿਹੇ ਪੱਕੇ ਵਾਹਣ ਆ, ਕਰੜੇ ਵੀ, ਇੱਥੇ ਆਲੂ ਵੀ ਉਹ ਸਾਈਜ਼ ਨਹੀਂ ਬਣਦਾ, ਪਰ ਫਿਰ ਵੀ ਆਪਾਂ ਸਕਸੈਸ ਹੋ ਗਏ। ਇੰਨੇ ਗੰਦ ਹੋਣ ਦੇ ਬਾਵਜੂਦ ਵੀ ਆਪਾਂ ਸਕਸੈਸ ਹੋ ਗਏ ਆ। ਜਾਣੀ ਕਹਿੰਦੇ ਨਾ ਵੀ ਰੇਤਲੇ 'ਚ ਹੁੰਦੇ ਆ, ਪਰ ਆਪਾਂ ਜਿੱਥੇ ਵੀ ਕੋਈ ਵੀ ਮਿਹਨਤ ਕਰੀਏ ਹਨਾ, ਕਿਸੇ ਵੀ ਖਿੱਤੇ ਦੇ ਵਿੱਚ ਕਰੀਏ, ਤਾਂ ਆਪਾਂ ਨੂੰ ਉਹਦਾ ਸਾਲ ਸਿਆਲ ਦੇ ਵਿੱਚ ਬਾਬਾ ਮਿਹਰ ਕਰੇ, ਕਣਕ ਦੀ ਜਗ੍ਹਾ ਤੇ ਲਾਵਾਂਗੇ ਕੁਛ, ਅੱਧਾ ਕਿੱਲਾ ਲਾ ਲਈਏ, ਕਿੱਲਾ ਲਾ ਲਈਏ, ਬਾਕੀ ਉਹ ਆਪਾਂ ਸਾਰੀ ਉਵੇਂ ਪ੍ਰੋਪਰ ਵੀਡੀਓ ਬਣਾਇਆ ਕਰਾਂਗੇ। ਆਪਾਂ ਹੁਣ ਜਿਹੜਾ ਆਪਦਾ ਕੰਟੈਂਟ ਆ ਸਾਰਾ ਉਹ ਫਾਰਮਿੰਗ ਤੇ ਹੀ ਰੱਖਿਆ ਕਰਾਂਗੇ ਜ਼ਿਆਦਾਤਰ, ਤੇ ਨਾਲ ਦੀ ਨਾਲ ਇਹ ਚੀਜ਼ਾਂ ਸੇਵ ਰਹਿੰਦੀਆਂ, ਨਾਲੇ ਆਪਦੇ ਲਈ ਵੀ ਕਿੱਥੋਂ ਬੰਦਾ ਕਿਵੇਂ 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 ਹਨਾ ਅੱਗੇ ਦੀ ਅੱਗੇ ਕੰਮ ਚੱਲਦਾ, ਨਾਲੇ ਬੰਦੇ ਨੂੰ ਸਿੱਖਣ ਨੂੰ ਮਿਲਦਾ। ਜਿਹੜੇ ਵਲੌਗ ਆ ਉਹ ਡਰੈਗਨ ਫਰੂਟ ਤੇ ਸਟ੍ਰਾਬੇਰੀ ਤੇ ਜਿਹੜੇ ਕਿਸਾਨ ਸਕਸੈਸ ਹੋ ਰਹੇ ਆ ਜਾਂ ਕਿੱਦਾਂ ਫਾਰਮਿੰਗ ਕਰ ਰਹੇ ਆ, ਉਹਨਾਂ ਨਾਲ ਆਪਾਂ ਜਲਦੀ ਪੋਡਕਾਸਟ ਵੀ ਕਰ ਰਹੇ ਆ ਤੇ ਜਲਦੀ ਉਹਨਾਂ ਨਾਲ ਵੀਡੀਓ ਵੀ ਸ਼ੂਟ ਕਰ ਰਹੇ ਆ। ਬਸ ਥੋੜ੍ਹੇ ਦਿਨ ਬਿਜੀ ਆ, ਉਸ ਤੋਂ ਬਾਅਦ ਆਪਾਂ ਵੀਡੀਓ ਤੇ ਵੀਡੀਓ ਹੀ ਆਉਣੀ ਆ ਆਪਾਂ।